ਅੱਜ ਤੱਕ ਬੋਲਿਆ ਨਹੀਂ ਸੀ, ਅੱਜ ਬੋਲੂੰਗਾ ਮੈਂ। ਜਿਹੜੇ ਕੁਰਸੀਆਂ ਤੇ ਬੈਠੇ ਆ, ਕੁਰਸੀਆਂ ਨਿੱਘ ਮਾਰ ਰਹੇ ਆ, ਤੁਹਾਡੇ ਪੰਜਾਬ ਦੀ ਜਨਤਾ ਨੂੰ ਮਾਰ ਰਹੇ ਆ ਕੇ, ਤੁਹਾਡੇ ਪੰਜਾਬ ਦੀ ਜਨਤਾ ਨੂੰ। ਵਾਹ ਜੀ ਵਾਹ, ਵੀਡੀਓ ਦੇਖੀਆਂ ਖਨੌਰੀ ਬਾਰਡਰ ਦੀਆਂ, ਸ਼ੰਭੂ ਦੇ ਖੈਰ ਆਈਆਂ, ਕਿਸ ਤਰ੍ਹਾਂ ਪੰਜਾਬ ਚ ਆ ਕੇ ਉਹ ਗੋਲੀਆਂ ਚਲਾ ਰਹੇ ਆ, ਪੰਜਾਬ ਚ ਆ ਕੇ ਗੱਡੀਆਂ ਟਰੈਕਟਰ ਭੰਨ ਰਹੇ ਆ, ਅੱਗ ਲਾ ਰਹੇ ਆ, ਸਾੜ ਰਹੇ ਆ। ਕਮਾਲ ਆ ਵੀ ਇੰਨੀ ਨਫ਼ਰਤ। ਹੁਣ ਉਹ ਪੈਰਾਮਿਲਟਰੀ ਆ, ਉਹ ਫੌਜ ਆ, ਜਾਂ ਹਰਿਆਣਾ ਦੀ ਪੁਲਿਸ ਆ, ਪਤਾ ਨਹੀਂ ਕੌਣ ਆ ਉਹ। ਇਹ ਖੱਟਰ ਨੂੰ ਪਤਾ ਉਹ ਕੌਣ ਹੈ। ਪਰ ਮੈਂ ਕਹੂੰਗਾ ਲੱਖ ਦੀ ਲਾਹਨਤ ਇਹੋ ਜਿਹੇ ਲੋਕਾਂ ਦੇ ਯਾਰ, ਇੰਨੀ ਨਫ਼ਰਤ। ਉਹਨਾਂ ਦਾ ਦੁੱਖ ਨਹੀਂ ਹੈਗਾ, ਉਹਨਾਂ ਦੇ ਦੁੱਖ ਨਹੀਂ ਹੋਣਾ। ਕਿਉਂ? ਉਹ ਕਰਨਗੇ, ਅੱਗੇ ਵੀ ਕੀਤਾ, ਹੁਣ ਵੀ ਕੀਤਾ, ਅੱਗੇ ਵੀ ਕਰਨਗੇ, ਗਾਂਹ ਵੀ ਕਰਨਗੇ। ਦੁੱਖ ਸਾਡੇ ਆਪਣਿਆਂ ਤੇ ਆ, ਜਿਹੜੇ ਕੁਰਸੀਆਂ ਤੇ ਬੈਠੇ ਆ। ਅੱਜ ਤੱਕ ਬੋਲਿਆ ਨਹੀਂ ਸੀ, ਅੱਜ ਬੋਲੂੰਗਾ ਮੈਂ। ਜਿਹੜੇ ਕੁਰਸੀਆਂ ਤੇ ਬੈਠੇ ਆ, ਕੁਰਸੀਆਂ ਨਿੱਘ ਮਾਰ ਰਹੇ ਆ, ਤੁਹਾਡੇ ਪੰਜਾਬ ਦੀ ਜਨਤਾ ਨੂੰ ਮਾਰ ਰਹੇ ਆ ਕੇ, ਤੁਹਾਡੇ ਪੰਜਾਬ ਦੀ ਜਨਤਾ ਨੂੰ। ਪੰਜਾਬ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਆ ਕੇ ਨੁਕਸਾਨ ਕਰ ਰਹੇ ਆ। ਤੁਸੀਂ ਕਿੱਥੇ ਬੈਠੇ ਬਈ? ਕਿੱਥੇ ਬੈਠੇ ਤੁਸੀਂ? ਤੁਹਾਨੂੰ ਇਹਨਾਂ ਲੋਕਾਂ ਵੋਟਾਂ ਪਾਈਆਂ, ਇਹਨਾਂ ਲੋਕਾਂ ਵੋਟਾਂ ਪਾ ਕੇ ਤੁਹਾਨੂੰ ਬਣਾ ਕੇ ਕੁਰਸੀਆਂ ਤੇ ਪਾਇਆ, ਪਰ ਥੱਲੇ ਕੁਰਸੀ ਨਾ ਖਿਸਕ ਜੇ ਕਿਤੇ, ਬਸ ਪੰਜ ਸਾਲ ਨਿੱਘ ਮੰਨਣਾ ਅਸੀਂ ਬਸ। ਸ਼ਾਬਾਸ਼। ਉਹ ਇੱਕ ਬਿਆਨ ਹੀ ਦੇ ਦਿਓ, ਹੋਰ ਤੁਸੀਂ ਕੀ ਕਰਨਾ, ਇੱਕ ਬਿਆਨ ਹੀ ਦੇ ਦਿਓ। ਪਰ ਇੰਨੀ ਵੀ ਹਿੰਮਤ ਨਹੀਂ ਹੈਗੀ। ਇਹ ਉਹੀ ਪੰਜਾਬ ਦੇ ਲੋਕ ਆ ਜਿਨ੍ਹਾਂ ਤੁਹਾਨੂੰ ਵੋਟਾਂ ਪਾਈਆਂ, ਵੋਟਾਂ ਪਾ ਕੇ ਤੁਹਾਨੂੰ ਕੁਰਸੀਆਂ ਨਵਾਜੀਆਂ। ਇੱਕ ਹਾ ਦਾ ਨਾਰਾ ਹੀ ਮਾਰ ਦਿਓ ਵੀ ਹਰਿਆਣੇ ਗਲਤ ਕੀਤਾ, ਦਿੱਲੀ ਗਲਤ ਕਰ ਰਹੀ ਆ। ਦੋ ਨੌਜਵਾਨ ਮਾਰਤੇ ਆ ਖਨੌਰੀ ਬਾਰਡਰ ਤੇ, ਜ਼ਖਮੀ ਪਤਾ ਕਿੰਨੇ ਪਏ ਆ, ਤੇ ਜਿਵੇਂ ਦੱਸ ਰਿਹਾ ਕਿ ਚੁੱਕ ਕੇ ਲੈ ਗਏ ਉੱਧਰ। ਆ ਜਿਹੜੇ ਗੱਡੀਆਂ ਭੰਨ ਰਹੇ ਆ ਨਾ, ਗੱਡੀਆਂ ਟਰੈਕਟਰ ਭੰਨ ਰਹੇ, ਅੱਗ ਲਾ ਰਹੇ ਆ, ਜਿਹੜੇ ਬੰਦੇ ਚੱਕ ਕੇ ਗਏ ਉਹਨਾਂ ਕੀ ਹਾਲ ਕਰਨਗੇ ਤੁਸੀਂ ਅੰਦਾਜ਼ਾ ਲਾਓ। ਕਿੰਨੀ ਜ਼ਹਿਰ ਭਰੀ ਇਹਨਾਂ ਲੋਕਾਂ ਦੇ ਅੰਦਰ ਜਿਹੜੇ ਬੈਠੇ ਸੀ ਉੱਥੇ, ਉਹ ਕਿੰਨੀ ਜ਼ਹਿਰ ਆ। ਉਹਨੇ ਵੀਡੀਓ ਦੱਸਦੀਆਂ ਪਈਆਂ, ਜੇ ਟਰੈਕਟਰ ਭੰਨ ਰਹੇ ਆ, ਜਿਵੇਂ ਅੱਗ ਲਾ ਰਹੇ ਆ, ਅੱਗੋਂ ਅੱਗੋਂ ਇਸ਼ਾਰੇ ਕਰ ਰਹੇ ਜਿਹੜੇ ਉਹ। ਹਾਂ, ਪਰ ਨਹੀਂ, ਆਪਣੀ ਕੁਰਸੀ ਦਾ ਜੇ ਕੁਰਸੀ ਸਾਂਭ ਕੇ ਰੱਖਿਓ, ਇਹ ਸਦਾ ਤੁਹਾਡੇ ਕੋਲ ਰਹਿਣੀ ਹੈ। ਇਹਨੂੰ ਮਾੜਾ ਮੋਟਾ ਜਗਾਓ ਜ਼ਮੀਰ ਨੂੰ, ਜ਼ਮੀਰ ਨੂੰ ਮਾੜਾ ਮੋਟਾ ਜਗਾ ਲਓ ਜੇ ਹੈਗੀ ਤੇ। ਇਹ ਕੁਰਸੀਆਂ ਆਉਂਦੀ ਜਾਂਦੀਆਂ ਰਹਿਣੀਆਂ। ਅੱਗ ਲੱਗਦੀ ਯਾਰ ਵੀਡੀਓ ਦੇਖ ਕੇ, ਭੈਣ ਗੱਲ ਕਰਨ ਵਾਲੀ ਕੋਈ। ਇੰਨਾ ਨੁਕਸਾਨ, ਇੰਨਾ ਨੁਕਸਾਨ, ਕਿੰਨੀ ਜ਼ਹਿਰ ਦੇ ਲੋਕਾਂ ਦੇ ਅੰਦਰ ਭਰੀ ਹੋਈ ਯਾਰ ਵੀਡੀਓ ਦੇਖ ਕੇ ਤੇ ਸਾਡੀ ਯਾਰ ਕੁਛ ਹੋਰ ਨਾ ਮੂੰਹ ਨਿਕਲ ਜਾਂਦਾ ਦਫਾ।